ਸੋ ਗੱਲ ਕਰ ਰਹੇ ਹਾਂ ਲੁਧਿਆਣੇ ਨਾਲ ਜੁੜੀ ਹੋਈ। ਲੁਧਿਆਣਾ ਡੀ ਜ਼ੋਨ ਦੇ ਵਿੱਚ ਅੱਜ ਇੱਕ ਹੰਗਾਮਾ ਹੋ ਗਿਆ, ਜਦੋਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਮੁਲਾਜ਼ਮ ਕਰਨ ਦੇ ਲਈ ਕਾਰਪੋਰੇਸ਼ਨ ਦੇ ਡੀ ਜ਼ੋਨ ਦੇ ਵਿੱਚ ਧਰਨਾ ਲਗਾਇਆ ਗਿਆ। ਸੋ ਤੁਹਾਨੂੰ ਦੱਸ ਦਈਏ ਵੀ ਡੀ ਜ਼ੋਨ ਦੇ ਵਿੱਚ ਜਦੋਂ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਕਿ ਵਿੱਕੀ ਸਹੋਤਾ ਨਾਮ ਦੇ ਸ਼ਖਸ, ਜੋ ਕਿ ਪਹਿਲਾਂ ਵੀ ਅਮੂਮਨ ਕਾਰਪੋਰੇਸ਼ਨ ਦੇ ਕਈ ਜਿਹੜੇ ਘੁਟਾਲੇ ਹੋਏ ਨੇ ਉਹਨਾਂ ਨੂੰ ਜਾਗਰੂਕ ਕੀਤਾ, ਉਹਨਾਂ ਨੂੰ ਜਨਤਕ ਕੀਤਾ, ਸੋ ਉਹਨਾਂ ਨੂੰ ਮੀਡੀਆ ਦੇ ਸਾਹਮਣੇ ਲੈ ਕੇ ਆਂਦਾ ਵੀ ਜਿਹੜੇ ਵੱਡੇ ਅਫਸਰ ਨੇ ਉਹ ਇਸ ਢੰਗ ਨਾਲ ਇਹ ਜਿਹੜੇ ਘੁਟਾਲੇ ਹੋਏ ਨੇ ਉਹਦੇ ਵਿੱਚ ਸੰਲਿਪਤ ਪਾਏ ਗਏ ਜਾਂ ਉਹਨਾਂ ਵਿੱਚ ਇਹਨਾਂ ਦੀ ਸ਼ਮੂਲੀਅਤ ਪਾਈ ਗਈ ਹੈ। ਸੋ ਵਿੱਕੀ ਸਹੋਤਾ ਨੇ ਟਾਈਮ ਟਾਈਮ ਦੇ ਉੱਤੇ ਕਈ ਕਾਰਪੋਰੇਸ਼ਨ ਦੇ ਜੋ ਘੁਟਾਲੇ ਨੇ ਉਹ ਉਜਾਗਰ ਕੀਤੇ ਆ, ਲੋਕਾਂ ਤੱਕ ਲੈ ਕੇ ਆਂਦੇ ਆ। ਸੋ ਅਫਸਰਾਂ ਦਾ ਜੋ ਕਾਲਾ ਚਿੱਠਾ ਉਹ ਲੋਕਾਂ ਦੇ ਸਾਹਮਣੇ ਰੱਖਿਆ। ਸੋ ਇਸੇ ਬਾਬਤ ਅੱਜ ਡੀ ਜ਼ੋਨ ਦੇ ਵਿੱਚ ਵਿੱਕੀ ਸਹੋਤਾ ਦੀ ਅਗਵਾਈ ਦੇ ਵਿੱਚ ਧਰਨਾ ਲੱਗਦਾ ਹੈ ਤੇ ਧਰਨੇ ਦੇ ਵਿੱਚ ਮੰਗ ਰੱਖੀ ਜਾਂਦੀ ਹੈ ਵੀ ਜਿਹੜੇ ਕੱਚੇ ਮੁਲਾਜ਼ਮ ਨੇ, ਕਈ ਸਾਲਾਂ ਤੋਂ ਜਿਹੜੇ ਕੱਚੇ ਮੁਲਾਜ਼ਮ ਕਾਰਪੋਰੇਸ਼ਨ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਉਹਨਾਂ ਨੂੰ ਨੌਕਰੀ ਜਿਹੜੀ ਹੈ ਉਹ ਪੱਕੇ ਤੌਰ ਤੇ ਮਿਲਣੀ ਚਾਹੀਦੀ ਆ ਔਰ ਪੱਕਾ ਕੀਤਾ ਜਾਵੇ ਤਾਂ ਕਿ ਕਾਰਪੋਰੇਸ਼ਨ ਦੇ ਉਹ ਪੱਕੇ ਮੁਲਾਜ਼ਮ ਦੇ ਤੌਰ ਤੇ ਕੰਮ ਕਰ ਸਕਣ। ਪਰ ਇਸੇ ਬਾਬਤ ਅੱਜ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੇ ਨਾਲ ਪੁਲਿਸ ਉੱਥੇ ਮੌਜੂਦ ਸੀ, ਪਰ ਕਾਰਪੋਰੇਸ਼ਨ ਦੇ ਇੱਕ ਵੱਡੇ ਅਫਸਰ ਦੇ ਨਾਲ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਉਹਦੇ ਨਾਲ ਕੋਈ ਗਹਿਮਾ ਗਹਿਮੀ ਹੁੰਦੀ ਹੈ ਜਾਂ ਕੋਈ ਗੱਲਬਾਤ ਦੇ ਦੌਰਾਨ ਗਰਮਾ ਨਰਮੀ ਹੁੰਦੀ ਹੈ, ਸੋ ਮਾਹੌਲ ਖਰਾਬ ਹੋ ਜਾਂਦਾ, ਮਾਹੌਲ ਤਣਾਅਪੂਰਨ ਹੋ ਜਾਂਦਾ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਵੀ ਵੱਡੇ ਅਫਸਰ ਜਦੋਂ ਕਾਰਪੋਰੇਸ਼ਨ ਦੇ ਦਫ਼ਤਰ ਤੋਂ ਬਾਹਰ ਆ ਕੇ ਉਹਨਾਂ ਨਾਲ ਗੱਲ ਕਰਦੇ ਆ ਤੇ ਥੋੜਾ ਜਿਹਾ ਮਾਹੌਲ ਜਿਹੜਾ ਉਹ ਤਣਾਅਪੂਰਨ ਹੋ ਜਾਂਦਾ। ਕਿਹਾ ਵੀ ਇਸ ਦੇ ਵਿੱਚ ਜੋ ਅਫਸਰ ਸਹਿਬਾਨ ਦਾ ਵਰਸ਼ਨ ਹੈ, ਜੋ ਉਹਨਾਂ ਨੇ ਕਿਹਾ ਵੀ ਸਾਡੀ ਕਾਰਪੋਰੇਸ਼ਨ ਦੀ ਜਿਹੜੀ ਗਵਰਨਮੈਂਟ ਪ੍ਰਾਪਰਟੀ ਆ ਉਹਨੂੰ ਨੁਕਸਾਨ ਪਹੁੰਚਾਇਆ ਗਿਆ, ਉਹਦੇ ਵਿੱਚ ਲੱਗੇ ਸ਼ੀਸ਼ੇ ਸੀ ਜਿਹੜੇ ਉਹ ਕਿਸੇ ਕਾਰਨ ਟੁੱਟ ਗਏ। ਤੇ ਉਹਨਾਂ ਨੇ ਕਿਹਾ ਵੀ ਜਿਹੜੇ ਇਹ ਧਰਨਾ ਪ੍ਰਦਰਸ਼ਨ ਕਰਨ ਆਏ ਸੀ ਲੋਕ ਜਾਂ ਕਰਮੀ ਸੀ ਜਿਹੜੇ ਕਾਰਪੋਰੇਸ਼ਨ, ਉਹਨਾਂ ਵੱਲੋਂ ਕਿ ਐਸੀਆਂ ਹਰਕਤਾਂ ਕੀਤੀਆਂ ਗਈਆਂ ਜਾਂ ਐਸੀ ਗੱਲ ਕੀਤੀ ਗਈ ਜਿਹਦੇ ਨਾਲ ਸਾਡੀ ਜਿਹੜੀ ਗਵਰਨਮੈਂਟ ਪ੍ਰਾਪਰਟੀ ਹੈ ਉਹਨੂੰ ਨੁਕਸਾਨ ਪਹੁੰਚਾਇਆ ਗਿਆ। ਸੋ ਮੈਂ ਤਾਂ ਉਹਨਾਂ ਨੂੰ ਰਿਕੁਐਸਟ ਕਰਨ ਗਿਆ ਸੀ ਵੀ ਜਿਹੜੀ ਤੁਸੀਂ ਤੁਹਾਡਾ ਹੱਕ ਹੈ, ਤੁਸੀਂ ਧਰਨਾ ਲਾਓ, ਰੋਸ ਪ੍ਰਦਰਸ਼ਨ ਕਰੋ, ਪਰ ਉਹਦੀ ਕੋਈ ਸੀਮਾ ਹੁੰਦੀ ਹੈ, ਕੋਈ ਉਹਦੀ ਹੱਦ ਹੁੰਦੀ ਹੈ। ਪਰ ਉਹਨਾਂ ਨੇ ਕਿਹਾ ਵੀ ਇਹ ਜਦੋਂ ਕਾਰਪੋਰੇਸ਼ਨ ਦੀ ਪ੍ਰਾਪਰਟੀ ਨੂੰ ਜਾਂ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਤੇ ਤਾਂ ਮੈਂ ਉਹਨਾਂ ਨੂੰ ਸਮਝਾਇਆ ਵੀ ਇਹ ਚੀਜ਼ ਹੈ ਜਿਹੜੀ ਤੁਹਾਡੇ ਲਈ ਚੰਗੀ ਨਹੀਂ ਹੈ। ਸੋ ਤੁਸੀਂ ਤਸਵੀਰਾਂ ਦੇਖੋ। ਬਾਕੀ ਵਿੱਕੀ ਸਹੋਤਾ ਨੂੰ ਪੁਲਿਸ ਵੱਲੋਂ ਅਰੈਸਟ ਕਰ ਲਿੱਤਾ ਗਿਆ। ਹੁਣ ਅੱਗੇ ਦੇਖਦੇ ਹਾਂ ਵੀ ਇਸ ਮਾਮਲੇ ਦੇ ਵਿੱਚ ਕੀ ਨਵੀਂ ਸਾਡੇ ਕੋਲ ਜਾਣਕਾਰੀ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਜਦੋਂ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਜਾਂ ਕਾਰਪੋਰੇਸ਼ਨ ਦੇ ਅਫਸਰ ਹੀ ਸਿੱਧੇ ਹੋ ਜਾਣ ਤੇ ਉਹਨਾਂ ਦੀ ਗੱਲ ਸੁਣੀ ਨਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਸੋ ਇਦਾਂ ਦੀ ਅਪਡੇਟ ਲਈ ਤੁਹਾਡੇ ਜੁੜੇ ਰਵਾਂਗੇ। ਕੋਈ ਜਾਣਕਾਰੀ ਆਉਂਦੀ ਹੈ ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ।
ਅਸੀਂ ਜ਼ੋਨ ਡੀ ਦੇ ਉੱਤੇ ਸ਼ਾਂਤੀਪੂਰਨ ਵਾਲੇ ਢੰਗ ਨਾਲ ਧਰਨਾ ਦੇਣ ਆਏ ਸੀਗੇ। ਹਾਂਜੀ, ਜ਼ੋਨ ਡੀ ਦੇ ਵਿੱਚ ਸ਼ਾਂਤੀਪੂਰਵਕ ਢੰਗ ਨਾਲ ਅਸੀਂ ਧਰਨਾ ਦੇ ਰਹੇ ਸੀ। ਅਸੀਂ ਬਹੱਤਰ ਘੰਟੇ ਦਾ ਅਲਟੀਮੇਟਮ ਦਿੱਤਾ ਸੀਗਾ ਚੋਣ ਜਾਬਤਾ ਲੱਗਣ ਤੋਂ ਪਹਿਲਾਂ। ਚੋਣ ਜਾਬਤਾ ਲੱਗਣ ਤੋਂ ਪਹਿਲਾਂ ਅਸੀਂ ਬਹੱਤਰ ਘੰਟੇ, ਸਾਨੂੰ ਥੋੜਾ ਪਤਾ ਸੀ, ਸਾਨੂੰ ਕੁਝ ਸੁਪਨਾ ਥੋੜਾ ਹੁੰਦਾ ਸੀ ਕਿ ਚੋਣ ਜਾਬਤਾ ਲੱਗ ਜਾਣਾ। ਅਸੀਂ ਅਲਟੀਮੇਟਮ ਚੇਤਾਵਨੀ ਪੱਤਰ ਮੁੱਖ ਮੰਤਰੀ ਦੇ ਨਾਮ ਤੇ ਕਮਿਸ਼ਨਰ ਕਾਰਪੋਰੇਸ਼ਨ ਦੀ ਗੈਰ ਹਾਜ਼ਰੀ ਦੇ ਵਿੱਚ ਅਹ, ਪਰਮਜੀਤ ਖਹਿਰਾ ਜੀ ਨੂੰ ਦਿੱਤਾ ਸੀਗਾ। ਪਰ ਪਰ- ਪਰਮਜੀਤ ਖਹਿਰਾ ਜੀ ਨੂੰ ਜਦੋਂ ਪਰਮਜੀਤ ਖਹਿਰਾ ਜੀ ਨੂੰ ਜਦੋਂ ਅਸੀਂ ਬਹੱਤਰ ਘੰਟੇ ਦਾ ਅਲਟੀਮੇਟਮ ਦਿੱਤਾ ਤੇ ਬਹੱਤਰ ਘੰਟੇ ਜਿਹੜੇ ਹੈਗੇ ਉਹ ਸ਼ਨੀਵਾਰ ਨੂੰ ਖਤਮ ਹੋ ਗਏ। ਅਸੀਂ ਕੱਲ ਇਹਨਾਂ ਨੂੰ ਆਪਣੇ WhatsApp ਰਾਹੀਂ commissioner, mayor, additional commissioner corporation, ਸਾਰੀ ਕਾਰਪੋਰੇਸ਼ਨ ਦੀ ਅਫਸਰਸ਼ਾਹੀ, senior deputy mayor, deputy mayor, mayor ਨੂੰ ਅਸੀਂ WhatsApp ਰਾਹੀਂ ਸੂਚਨਾ ਵੀ ਦਿੱਤੀ, ਪਰ ਇਹਨਾਂ ਨੇ ਬਜਾਏ ਸਾਡੀ ਬੈਠਕ ਕਰਾਉਣ ਦੇ ਸਾਨੂੰ ਪ੍ਰੋਟੈਸਟ ਕਰਨ ਲਈ ਮਜਬੂਰ ਕਰ ਦਿੱਤਾ ਔਰ ਸਾਡੇ ਸਾਥੀ ਕਾਫੀ ਘਾਇਲ ਵੀ ਹੋਏ ਆ। ਅਸੀਂ ਉਹਨਾਂ ਦਾ ਮੈਡੀਕਲ ਵੀ ਕਰਾਵਾਂਗੇ। ਜੇ ਅਸੀਂ ਅੱਜ ਗ੍ਰਿਫਤਾਰੀਆਂ ਦੇ ਰਹੇ ਜਤਿੰਦਰ ਗੋਰੀਆ ਨੂੰ, ਟਾਈਗਰ ਬਬਲੂ ਚੌਧਰੀ ਜੀ ਜਿਹੜੇ ਉੱਤਰ ਪ੍ਰਦੇਸ਼ ਤੋਂ ਆਏ ਆ ਔਰ ਮੇਰੇ ਨਾਲ ਪਿੰਟੂ ਬਾਈ ਜਿਹੜੇ ਧਰਨਾ ਦੇ ਰਹੇ ਆ, ਅਸੀਂ ਚਾਰ ਪੰਜ ਬੰਦੇ ਗ੍ਰਿਫਤਾਰੀ ਦੇ ਰਹੇ ਆ। ਔਰ ਇਸ ਤੋਂ ਇਲਾਵਾ ਵਿੱਕੀ ਮੁੰਡੀਆ ਜੀ ਇਸ ਮੂਵਮੈਂਟ ਨੂੰ ਚਲਾਉਣਗੇ ਪਿੱਛੋਂ ਮੇਰੇ ਮਗਰੋਂ। ਔਰ ਸਾਡੇ ਸ- ਸ- ਦਸ- ਜਸਦੇਵ ਸਿੰਘ ਸੇਖੋਂ ਦੇ ਮੁਲਾਜ਼ਮਾਂ ਨੇ, ਤੁਸੀਂ ਵੀਡੀਓ 'ਚ ਦੇਖਿਓ ਮੇਰੀ ਆਈਡੀ ਤੋਂ, ਬਾਕੀ ਚੈਨਲ ਜਿਹੜੇ ਮੌਜੂਦ ਸੀਗੇ, ਕਿ ਧੱਕਾ ਮੁੱਕੀ ਕੀਤੀ, ਠੁੱਡੇ ਮਾਰੇ ਆ। ਔਰ ਉਹ ਇਹ ਨਹੀਂ, ਇਹ ਭੁੱਲ ਗਏ ਕਿ ਅਸੀਂ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣ ਜਾਂਦੇ ਆ। ਦਰਵਾਜ਼ਾ ਅਸੀਂ ਖੋਲ ਕੇ ਅੰਦਰ ਜਾ ਰਹੇ ਸੀ, ਪੁਲਿਸ ਤੇ ਆਪਸੀ ਟਕਰਾਅ ਦੇ ਵਿੱਚ ਟੁੱਟਿਆ ਵਾ। ਅਸੀਂ ਦੋਸ਼ ਇਹਨਾਂ ਨੂੰ ਨਹੀਂ ਦਿੰਦੇ, ਦੋਸ਼ ਅਸੀਂ ਨਹੀਂ ਲੈਂਦੇ, ਕਿਉਂਕਿ ਅਸੀਂ ਕਿਹਾ ਸੀ ਅਸੀਂ ਦਰੀ ਲੈ ਕੇ ਆਏ, ਸਾਨੂੰ ਅੰਦਰ ਬਹਿਣ ਦਿਓ, ਪਰ ਇਹਨਾਂ ਨੇ ਬਹਿਣ ਨਹੀਂ ਦਿੱਤਾ। ਉਹਨਾਂ ਦੇ ਸਾਥੀਆਂ ਨੂੰ ਬੇਨਤੀ ਆ ਕਿ ਆਪਣਾ ਆਪਣਾ ਸਕੂਟਰ ਮੋਟਰਸਾਈਕਲ ਚੱਕੋ, ਜਿਹੜੇ ਥਾਣੇ ਜਿਹੜੇ ਵੀ ਜਗ੍ਹਾ ਤੇ ਲੈ ਕੇ ਜਾਂਦੇ ਆ ਉੱਥੇ ਪਹੁੰਚੀਏ। ਟਾਈਗਰ ਬਬਲੂ ਚੌਧਰੀ ਜੀ ਜੋ ਰਾਸ਼ਟਰੀ ਅਧਿਅਕਸ਼ ਆ, ਸਾਡਾ ਇਸ਼ਾਰਾ ਦੇਣਾ ਕਰ ਸਕਦਾ ਵਾ, ਉਹ ਸਾਡੇ ਲਈ ਸਤਿਕਾਰਯੋਗ ਆ। ਪਰ ਰੌਲਾ ਕੀ ਹੋਇਆ, ਜਸਦੇਵ ਸੇਖੋਂ ਉਹਨਾਂ ਦੇ ਬਾਹਰ ਆਂਦੇ ਸਾਰੀ ਉਹਨਾਂ ਦੇ ਜਿਹੜੇ ਜਿੰਨੇ ਵੀ ਜਿੰਨੇ ਵੀ ਬੰਦੇ ਆ, ਉਹਨਾਂ ਨੇ ਆ ਕੇ ਮੁਲਾਜ਼ਮ ਇੱਥੇ ਸਾਥੀ ਮੇਰਾ ਖੜਾ ਵਾ, ਕਿੱਥੇ ਗਿਆ, ਉਹਨੂੰ ਮਾਰਿਆ, ਕੁੱਟਿਆ, ਉਹਦੇ ਹੱਥਾਂ ਤੇ ਸੱਟਾਂ ਲੱਗੀਆਂ।
ਇਸ ਤੋਂ ਇਲਾਵਾ ਵੀ ਕਿਸੇ ਨੇ ਤੁਹਾਨੂੰ?
ਪੁਲਿਸ ਤੋਂ ਇਲਾਵਾ ਇਹ ਪੁਲਿਸ ਨੇ ਤਾਂ ਹੱਥ ਹੀ ਨਹੀਂ ਲਾਇਆ। ਜਿਹੜਾ ਹੱਥ ਲਾਇਆ ਉਹ ਲਾਇਆ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ। ਇਹ ਇੱਕ ਜਸਦੇਵ ਸਿੰਘ ਸੇਖੋਂ ਵੱਲੋਂ ਉਹਨਾਂ ਵੱਲੋਂ ਇੱਕ ਅਲੱਗ ਹੀ ਅਹ, ਪਲਟਨ ਤਿਆਰ ਕੀਤੀ ਹੋਈ ਆ ਔਰ ਜਿਹੜੀ ਵਾਰ-ਵਾਰ ਉਹਨਾਂ ਦੀ ਇੱਥੋਂ ਬਦਲੀ ਆਉਂਦੀ ਜਾਂਦੀ ਸਰ।
ਤੁਹਾਡੀ ਇਕੱਲੇ ਦੀ ਕੀਤੀ ਜਾ ਰਹੀ ਕਿ ਮੁਲਾਜ਼ਮਾਂ ਦੀ ਵੀ ਕੀਤੀ ਜਾ ਰਹੀ?
ਸਾਡੇ ਮੇਰੇ ਨਾਲ ਮੁਲਾਜ਼ਮ ਸਾਥੀ ਵੀ ਹੈਗੇ ਨੇ। ਸਾਡੀ ਅਸੀਂ ਯੂਨੀਅਨ ਦੇ ਮੁਲਾਜ਼ਮ ਮਿਲਾ ਦੇ ਰਹੇ ਆ। ਮੁਲਾਜ਼ਮ ਸਾਥੀ ਅਹ, ਜਿਹੜਾ ਧਰਨਾ ਜਾਰੀ ਰੱਖਣਗੇ।
ਦੇਖੀਏ।
ਆ ਕੱਚ ਚੁਭ ਰਿਹਾ ਇੱਥੇ, ਆ ਕੱਚ ਦੇ ਪੀਸ ਵੜੇ ਹੋਏ ਅੰਦਰ, ਤੇ ਕੋਈ ਗੱਲ ਨਹੀਂ।
ਚਲੋ ਠੀਕ ਹੈ।
ਆ।
एक मिनट भाई।
एक सेकंड। सबसे पहले मैं मीडिया बंधुओं को क्रांतिकारी जय भीम।
जी।
मैं राष्ट्रीय सफाई कर्मचारी महासंघ राष्ट्रीय अध्यक्ष।
जी जी।
बाबा साहब ने जो संविधान बनाया था हम दलित मजदूरों के लिए, वो आज संविधान का यहाँ के पंजाब के पुलिस प्रशासन और भ्रष्ट अधिकारियों द्वारा जो नगर निगम में बैठे हैं उनके यहाँ शोषण हो रहा है और यह गिरफ्तारी मैं राष्ट्रीय अध्यक्ष होकर हमारा प्रदेश अध्यक्ष दे रहा है।
जी। जी।
और मैं राष्ट्रीय अध्यक्ष राष्ट्रीय सफाई कर्मचारी महासंघ के हर राज्य के प्रदेश अध्यक्ष को मैं आह्वान करना चाहता हूँ कि यह तो अब लड़ाई शुरुआत हुई है। हर राष्ट्र हर राज्य में सफाई कर्मचारी आंदोलन को हम लोग मजबूत करेंगे। इसके लिए ठेका प्रथा बंद कराकर इसके लिए मुझे चाहे जितनी बड़ी कुर्बानी देना पड़े और करेंगे। और मैं अपने राष्ट्रीय सफाई कर्मचारी महासंघ के हर प्रदेश अध्यक्ष को मैं आदेश देता हूं कि जल्द से जल्द आप बड़ा आंदोलन करके अपने राज्य में एक मुख्यमंत्री आवास का घेराव करें, क्योंकि राष्ट्रीय सफाई कर्मचारी महासंघ का यह उद्देश्य है कि ठेका प्रथा खत्म कराकर अपने सफाई कर्मचारियों को शोषण मुक्त कराना। इसके लिए हम लोगों को कोई भी कुर्बानी देनी पड़े, ये हमारे लिए गर्व की बात है। आ, आज मुझे बहुत खुशी है कि मैं अपने समाज के लिए अपने बिट्टी भाई के साथ मैं जेल जा रहा हूँ, ये लिए हमारे लिए गर्व की बात है। और शर्म करो पंजाब के वो दलाल चंद नेता जो अपने अपने उस लुधियाना के वो नेता जो ऑफिस में बैठे हैं, जो समाज के साथ नहीं खड़े रहे, वो उनको गद्दार मैं घोषित करना चाहता हूँ।
हमने पहले ये चेतावनी पत्र दे दिया था, हमने पहले सूचना दे दी थी,
हम लोगों ने पहले सूचना दे दिया गया था, बारह घंटा पहले अल्टीमेटम दे दिया गया था, ईमेल फैक्स कर दिया गया था, लेकिन ये लिखित में दे दिया गया। देखिए फैक्स में क्या किया था।
हमने फैक्स में नहीं किया, हमने मेल कर दी थी और हमने शिकायत पत्र ਜੋ ਅਸੀਂ ਦਿੱਤਾ ਨਾ, ਉਹ ਪਰਮਜੀਤ ਖਹਿਰਾ ਜੀ ਨੂੰ ਦਿੱਤਾ ਸੀ ਬਹੱਤਰ ਘੰਟੇ ਪਹਿਲਾਂ, ਔਰ ਕੱਲ ਅਸੀਂ ਬਕਾਇਦਾ ਇਹਨਾਂ ਨੂੰ ਸੂਚਨਾ ਇੱਥੇ ਜਾਰੀ ਕੀਤਾ। ਔਰ ਕਮਿਸ਼ਨਰ ਕਾਰਪੋਰੇਸ਼ਨ ਔਰ ਮੇਅਰ ਇੰਨੇ ਬੇਸ਼ਰਮ ਆ ਕਿ ਇਹਨਾਂ ਨੇ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨਾਲ ਸਾਡੀ ਮੀਟਿੰਗ ਨਹੀਂ ਕਰਾਈ। ਸਰਕਾਰ ਦਾ ਨੁਮਾਇੰਦਾ ਮੈਂ ਐਮਐਲਏ ਨਹੀਂ ਮੰਨਦਾ, ਮੈਂ ਮੰਤਰੀ ਨੂੰ ਮੰਨਦਾ ਵਾਂ। ਲੁਧਿਆਣਾ ਜਿਹੜਾ ਚੱਲ ਰਿਹਾ, ਸੰਜੀਵ ਅਰੋੜਾ ਜੀ ਚਲਾ ਰਹੇ ਆ। ਸਾਡੀ ਇਹਨਾਂ ਨੇ ਕੋਈ ਪੁੱਛਗਿੱਛ ਨਹੀਂ ਕੀਤੀ ਤੇ ਅਸੀਂ ਅੱਜ ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰਤਾ ਵਾ। ਕੋਈ ਗੱਲ ਨਹੀਂ, ਪਰਚੇ ਦੁਨੀਆ ਮੰਨਦੀ ਜ਼ੋਰਾਂ ਨੂੰ, ਲੱਖ ਲਾਹਨਤਾਂ ਕਮਜ਼ੋਰਾਂ ਨੂੰ।
ਦੇਖੋ, ਮੈਂ ਤਾਂ ਕਿਉਂਕਿ ਕੱਲ ਮਾਡਲ ਕੋਡ ਆਫ ਕੰਡਕਟ ਲਾਗੂ ਹੋਇਆ, ਉਹਦੇ ਚ ਡੀਸੀ ਸਾਹਿਬ ਨੇ ਮੀਟਿੰਗ ਕਾਲ ਕੀਤੀ ਹੋਈ ਸੀਗੀ ਤੇ ਮੈਂ ਤਾਂ ਉੱਥੋਂ ਬਸੰਤ ਭਵਨ ਚੋਂ ਮੀਟਿੰਗ ਅਟੈਂਡ ਕਰਕੇ ਆਇਆ ਤੇ ਮੈਂ ਉੱਪਰ ਬੈਠਾ ਆਪਣੇ ਪਬਲਿਕ ਡੀਲਿੰਗ ਦੇ ਕੰਮ ਕਰ ਰਿਹਾ ਸੀ ਤਾਂ ਇੱਕਦਮ ਮੈਨੂੰ ਸ਼ੀਸ਼ਾ ਟੁੱਟਣ ਦੀ ਆਵਾਜ਼ ਆਈ। ਮੈਂ ਜਦੋਂ ਭੱਜ ਕੇ ਥੱਲੇ ਗਿਆ ਤਾਂ ਮੈਂ ਦੇਖਿਆ ਵੀ ਇਹ ਜੋ ਅਹ, ਧਰਨਾਕਾਰੀ ਸੀਗੇ, ਇਹ ਸਾਡੇ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋ ਰਹੇ ਸੀ ਅੰਦਰ ਵੜਨ ਲਈ। ਉਹ ਅੰਦਰ ਵੜਦਿਆਂ ਵੜਦਿਆਂ ਨੇ ਇਹਨਾਂ ਨੇ ਸਾਡਾ ਸ਼ੀਸ਼ਾ ਤੋੜਿਆ ਵਾ ਤੇ ਮੈਂ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਬਾਈ ਤੇ ਤੁਸੀਂ ਇੱਕ ਤਾਂ ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤੁਸੀਂ ਉਹਦੀ ਉਲੰਘਣਾ ਕਰ ਰਹੇ ਹੋ, ਦੂਜਾ ਵੀ ਯਾਰ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਨਾ ਪਹੁੰਚਾਓ। ਤੁਸੀਂ ਧਰਨਾ ਦੇਣਾ ਜੀ ਸਦਕੇ ਦਿਓ, ਤੁਹਾਡਾ ਹੱਕ ਆ, ਠੀਕ ਹੈ। ਕੋਈ ਗ- ਗਲਤ ਗੱਲ ਹੋਈ ਆ ਜਾਂ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ ਦੇਣਾ ਚਾਹੁੰਦੇ ਹੋ, ਤੁਸੀਂ ਦੇ ਸਕਦੇ ਹੋ, ਬਟ ਆਹ ਜਿਹੜਾ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਕਰ ਰਹੇ ਹੋ, ਹੱਥੋਂ ਪਾਈ ਕਰ ਰਹੇ ਹੋ, ਇਹ ਧਰਨੇ ਵਾਲਿਆਂ ਦਾ ਕੰਮ ਨਹੀਂ ਹੁੰਦਾ।
ਉਹ ਇੰਨਾ ਕਹਿਣ ਤੋਂ ਬਾਅਦ ਹਲੇ ਮੈਂ ਉਹਨਾਂ ਨੂੰ ਸਮਝਾ ਹੀ ਰਿਹਾ ਵਾਂ ਤਾਂ ਉਹਨਾਂ ਚੋਂ ਕਿਸੇ ਨੇ ਫਿਰ ਹੱਥੋਂ ਪਾਈ ਸ਼ੁਰੂ ਕਰਤੀ ਸਾਡੇ ਪੁਲਿਸ ਵਾਲਿਆਂ ਨਾਲ। ਤੇ ਬਸ ਫਿਰ ਉਹ ਸਮਝਾਉਂਦੇ ਸਮਝਾਉਂਦੇ ਉਹਨਾਂ ਨੂੰ ਹੁਣ ਸਮਝਾ ਕੇ ਫਿਰ ਬਾਹਰ ਬਿਠਾ ਕੇ ਆਏ ਆ ਵੀ ਭਾਈ ਜੋ ਧਰਨਾ ਦੇਣਾ ਤੁਸੀਂ ਆਰਾਮ ਨਾਲ ਸ਼ਾਂਤਮਈ ਢੰਗ ਨਾਲ ਦੇਈ ਜਾਓ, ਪਰ ਇਹ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਾ, ਸਰਕਾਰੀ ਮੁਲਾਜ਼ਮਾਂ ਦਾ ਹੱਥੋਂ ਪਾਈ, ਪੁਲਿਸ ਨਾਲ ਹੱਥੋਂ ਪਾਈ ਕਰਨੀ, ਇਹ ਸ਼ੋਭਾ ਨਹੀਂ ਦਿੰਦਾ।
ਦੇਖੋ ਤਾਂ ਉਹਨਾਂ ਨੂੰ ਤੁਹਾਡੇ ਐਲੀਗੇਸ਼ਨ ਲਾਇਆ ਕਿ ਉਹਨਾਂ ਨੇ ਉਹਨਾਂ ਦੇ ਵਾਲੇ ਆ ਗਏ।
ਦੇਖੋ, ਮੀਡੀਆ ਸਾਰਾ ਉੱਥੇ ਮੌਜੂਦ ਸੀਗਾ, ਸਾਰੇ ਮੀਡੀਆ ਕੋਲ ਵੀਡੀਓ ਰਿਕਾਰਡਿੰਗਾਂ ਹੈਗੀਆਂ ਨੇ। ਮੈਂ ਉਹਨਾਂ ਨੂੰ ਸਮਝਾ ਰਿਹਾ ਬੈਠਾ ਖੜ ਕੇ ਵੀ ਭਾਈ ਨਾ ਕਰੋ, ਤੁਸੀਂ ਬਾਹਰ ਹੋ ਜਾਓ, ਬਾਹਰ ਖੜ ਕੇ ਤੁਸੀਂ ਧਰਨਾ ਦੇਈ ਜਾਓ। ਤੇ ਵੀਡੀਓ ਉਸ ਤੋਂ ਬਾਅਦ ਮੀਡੀਆ, ਇੰਡੀਪੈਂਡੈਂਟ ਮੀਡੀਆ ਦਾ ਇੰਡੀਪੈਂਡੈਂਟ ਮੀਡੀਆ ਵਾ, ਪ੍ਰੂਫ ਤੁਹਾਡੇ ਕੋਲ ਨੇ, ਠੀਕ ਹੈ ਕਿ ਨਹੀਂ? ਮੈਂ ਤਾਂ ਹੁਣ ਇਹ ਤਾਂ ਮੈਂ ਤਾਂ ਕਹਿ ਨਹੀਂ ਰਿਹਾ ਵੀ ਕਾਰਪੋਰੇਸ਼ਨ ਦੀ ਲੈ ਲਓ ਵੀਡੀਓ ਰਿਕਾਰਡਿੰਗ, ਮੈਂ ਤਾਂ ਕਹਿੰਦਾ ਮੀਡੀਆ ਦੀ ਲੈ ਲਓ।
ਜਦੋਂ ਦਾ ਮਾਮਲਾ ਦੱਸਿਆ ਜਾ ਰਿਹਾ ਕਿ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਮੰਗ ਕੀਤੀ ਗਈ, ਇਹ ਮਾਮਲੇ ਦੇ ਵਿੱਚ ਇਹਨਾਂ ਅਹ ਮਾਮਲਾ ਤੋਂ ਪੱਕ ਗਿਆ।
ਦੇਖੋ, ਮਾਮਲਾ ਨਹੀਂ ਕੋਈ ਭਖਿਆ। ਤੁਸੀਂ ਮੰਗ ਲੈ ਕੇ ਆਏ ਹੋ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਤੁਹਾਡਾ ਜਾਇਜ਼ ਹੱਕ ਆ, ਠੀਕ ਹੈ ਜੀ? ਮੰਗ ਰੱਖਣਾ ਤੁਹਾਡੀ ਡਿਊਟੀ ਬਣਦੀ ਹੈ, ਤੁਸੀਂ ਮੰਗ ਸਕ ਰੱਖ ਸਕਦੇ ਹੋ। ਤੁਸੀਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿਓ, ਤੁਸੀਂ ਧਰਨਾ ਦੇਣਾ ਸ਼ਾਂਤਮਈ ਢੰਗ ਨਾਲ ਦਿਓ, ਬਟ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੱਥੋਂ ਪਾਈ ਤੇ ਉਤਰੇ ਆਓ। ਹਿੰਸਕ ਧਰਨਾ ਕੋਈ ਧਰਨਾ ਨਹੀਂ ਹੁੰਦਾ, ਠੀਕ ਹੈ ਨਾ? ਸਾਡਾ ਹੁਣ ਸਾਰੀ ਕਾਰਪੋਰੇਸ਼ਨ ਪ੍ਰਾਪਰਟੀ ਦਾ ਜਿਹੜਾ ਪੂਰਾ ਗੇਟ ਦਾ ਪੂਰਾ ਹੀ ਫਾੜ ਦਿੱਤਾ, ਪੁਲਿਸ ਵਾਲਿਆਂ ਦੇ ਵੀ ਲੱਗੀਆਂ। ਬਾਈ ਚਾਂਸ ਰੱਬ ਨਾ ਕਰੇ ਜਦੋਂ ਸ਼ੀਸ਼ਾ ਟੁੱਟਿਆ, ਸ਼ੀਸ਼ੇ ਨੇ ਤਾਂ ਨਹੀਂ ਦੇਖਣਾ ਮੈਂ ਕਿਹਦੇ ਉੱਤੇ ਗਿਰਨਾ। ਜੇ ਇਹਨਾਂ ਦੇ ਉੱਤੇ ਕਿਸੇ ਦੇ ਗਿਰ ਕੇ ਨੁਕਸਾਨ ਵੱਧ ਹੋ ਜਾਂਦਾ, ਕਿਸੇ ਦਾ ਸਿਰ ਪਾੜ ਜਾਂਦਾ ਜਾਂ ਕਿਸੇ ਪੁਲਿਸ ਮੁਲਾਜ਼ਮ ਤੇ ਹੋ ਜਾਂਦਾ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਉਹਦੀ ਭਰਪਾਈ ਕੌਣ ਕਰਦਾ?
ਦੇਖੋ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਜਦੋਂ ਆਪਾਂ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਹੈ ਤੇ ਹਾਥਾਪਾਈ ਦੇ ਦੌਰਾਨ ਸ਼ੀਸ਼ਾ ਤੋੜ ਟੁੱਟਿਆ, ਨਹੀਂ ਤੋੜਿਆ ਕਹਿੰਦੇ ਕਹਿੰਦੇ ਪੁਲਿਸ ਮੁਲਾਜ਼ਮ
ਬਾਈ ਜੀ, ਮੈਂ ਵੀ ਤਾਂ ਇਹੀ ਕਹਿ ਰਿਹਾ ਵੀ ਪੁਲਿਸ ਜੇ ਤੁਹਾਨੂੰ ਰੋਕ ਰਹੀ ਆ ਵੀ ਤੁਸੀਂ ਅੰਦਰ ਨਹੀਂ ਆਉਣਾ, ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤਾਂ ਫਰਜ਼ ਆਪਣਾ ਬਣਦਾ ਨਾ ਵੀ ਆਪਾਂ ਨੂੰ ਫੋਲੋ ਕਰੀਏ। ਜੇ ਉਹਦੇ ਲਈ ਆਪਾਂ ਪੁਲਿਸ ਵਾਲਿਆਂ ਦਾ ਧੱਕਾ ਕਰਾਂਗੇ, ਮੈਂ ਇਹ ਨਹੀਂ ਕਹਿੰਦਾ ਵੀ ਉਹਨੇ ਇੱਟਾਂ ਮਾਰ ਕੇ ਸ਼ੀਸ਼ਾ ਤੋੜਿਆ, ਪਰ ਜਦੋਂ ਹੱਥੋਂ ਪਾਈ ਕੀਤੀ ਆ, ਸ਼ੀਸ਼ੇ 'ਚ ਵੱਜੇ ਆ ਕੇ, ਸ਼ੀਸ਼ੇ ਨੂੰ ਧੱਕੇ ਮਾਰਿਆ, ਫਿਰ ਉਹ ਵੀਡੀਓ ਦੇਖ ਜਾਊਗਾ, ਉਹ ਟੁੱਟੇ ਗੇਟ ਨੂੰ ਫੜ ਫੜ ਕੇ ਖੜੇ ਆ ਵੀ ਅਸੀਂ ਅੰਦਰ ਖਿੱਚ ਕੇ ਲਿਆਉਣਾ ਵਾ।
ਕਿੰਨੇ ਜਣੇ ਸੀਗੇ?
ਯਾਰ ਮੈਨੂੰ ਤਾਂ ਪਤਾ ਨਹੀਂ ਕਿੰਨੇ ਕੁ ਜਾਣੇ ਸੀਗੇ, ਐਵੇਂ ਮੈਂ ਕਹਾਂ, ਮੈਂ ਤਾਂ ਥੱਲੇ ਛੜਾ ਛੜਾ 'ਚ ਹੀ ਲੱਗਿਆ ਰਿਹਾ।
ਤੇ ਕੀ ਕਾਰਵਾਈ ਕੀ
ਤਾਂ ਉਹ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਪਹਿਲੇ, ਉਹਨਾਂ ਦੀ ਮੀਟਿੰਗ ਵਗੈਰਾ ਹੋਈ?
ਨਾ, ਮੈਨੂੰ ਤਾਂ ਮੈਂ
ਦੇਖੋ ਤਾਂ ਕਾਰਵਾਈ ਕੀ ਹੋਈ? ਕੀ ਕਾਰਵਾਈ ਕੀ ਹੋਈ?
ਕਾਰਵਾਈ ਦੇਖੋ, ਜੋ ਗਵਰਨਮੈਂਟ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਜਾਂ ਜੇ ਸਾਡੇ ਕਿਸੇ ਮੁਲਾਜ਼ਮ ਦੇ ਸੱਟ ਸੁੱਟ ਲੱਗੀ ਆ, ਉਹਦੀ ਕਾਰਵਾਈ ਜੋ ਕਾਨੂੰਨ ਅਨੁਸਾਰ ਬਣਦੀ ਆ, ਆਹ ਮੁਲਾਜ਼ਮਾਂ ਵੱਲੋਂ ਦਿੱਤੀ ਜਾਊਗੀ।
ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਊਗੀ? ਤੁਹਾਡੇ ਤੁਹਾਡੇ ਕਿਸੇ ਮੁਲਾਜ਼ਮ ਦੇ ਸੱਟਾਂ ਸੁੱਟਾਂ ਲੱਗੀਆਂ?
ਉਹ ਪੁਲਿਸ ਵਾਲਿਆਂ ਨੇ ਦੇਖਣਾ ਪਊਗਾ ਵੀ ਹਾਲੇ ਮੈਂ, ਕਿਉਂਕਿ ਪੁਲਿਸ ਵਾਲੇ ਹੋਏ ਥੱਲੇ ਹੀ ਖੜੇ ਆ, ਮੈਂ ਬੁਲਾਏ ਸੀ ਪੁੱਛਣ ਨੂੰ ਵੀ ਕਿੰਨੀ ਕੁ ਲੱਗੀ ਹੈ ਕਿਸੇ ਦੇ, ਬਟ ਹਾਲੇ ਮੈਨੂੰ ਪਤਾ ਨਹੀਂ ਲੱਗਿਆ।
ਤੁਹਾਡੇ ਕੋਈ ਅਧਿਕਾਰੀ?